ਲਓ ਜੀ, ਆਪਾਂ ਕਲਾਸ ਲਾਈਏ ਜਲਦੀ ਤੋਂ ਪਹਿਲਾਂ, ਪਹਿਲਾਂ ਹੀ ਲੇਟ ਆ 5-6 ਮਿੰਟ। ਇੱਕ ਤਾਂ ਆਵਾਜ਼ ਦੱਸ ਦਿਓ ਜਿਹੜਾ ਵੀ ਆ ਗਿਆ, ਨਹੀਂ ਮੈਂ ਲਿੰਕ ਸੈਂਡ ਕਰਦਾ ਫਿਰ ਆਉਂਗੇ, ਮੈਨੂੰ ਪਤਾ ਹੈ। ਜੇ ਆਹੀ ਰਿਸਪੌਂਸ ਰਿਹਾ ਆਪਾਂ ਜਲਦੀ ਕਲਾਸ ਇਹ ਬੰਦ ਕਰ ਦੇਣੀ ਹੈਗੀ। ਵੈਸੇ ਇਹ ਇੱਕ ਮਹੀਨਾ ਲਾਉਣ ਦੀ ਸੋਚਿਆ ਸੀ, ਪਰ ਜੇ ਰਿਸਪੌਂਸ ਇੰਨਾ ਮਾੜਾ ਰਿਹਾ ਜਿੰਨਾ ਮੈਨੂੰ ਲੱਗ ਰਿਹਾ, ਤਾਂ ਆਪਾਂ ਜ਼ਰੂਰੀ ਵੀ ਨਹੀਂ ਮਹੀਨਾ ਲਾਉਣੀ ਹੈ, ਬੰਨੇ ਵੀ ਨਹੀਂ, ਆਪਾਂ ਪਹਿਲਾਂ ਬੰਦ ਕਰ ਦਾਂਗੇ। ਬਸ ਇੱਕ ਅੱਧਾ ਦਿਨ ਹੋਰ, ਇੱਕ ਦੋ ਦਿਨ ਹੋਰ ਕਲਾਸਾਂ ਦੇਖਾਂਗੇ ਤੇ ਫਿਰ ਆਪਾਂ ਇਹ ਕਲਾਸਾਂ ਬੰਦ ਕਰ ਦਾਂਗੇ। ਲਓ ਜੀ, ਕੋਈ ਆਇਆ ਜਾਂ ਨਹੀਂ ਦੱਸੋ, ਨਹੀਂ ਤਾਂ ਆਪਾਂ ਅੱਜ ਤੋਂ ਹੀ ਬੰਦ ਕਰ ਦਾਂਗੇ ਜੇ ਨਾ ਘੱਟ ਆਏ। ਪਰਮਜੀਤ ਸਟੋਰੀ ਸਤਿ ਸ੍ਰੀ ਅਕਾਲ, ਲਖਬੀਰ ਕੌਰ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਵਾਜ਼ ਦੱਸ ਦਿਓ ਕਿੱਦਾਂ ਆ ਰਹੀ ਹੈ। ਇੱਕ ਤਾਂ ਆਵਾਜ਼ ਕਿੱਦਾਂ ਆ ਰਹੀ ਹੈ ਜਰੂਰ ਦੱਸ ਦਿਓ, ਤੇ ਦੂਸਰਾ ਆਪਾਂ ਸੁਣ ਲਿਆ ਹੋਣਾ ਤੁਸੀਂ, ਮੈਂ ਦੱਸ ਦਿੰਦਾ ਕਿ ਆਪਾਂ ਇੱਕ ਮਹੀਨਾ ਸੋਚਿਆ ਸੀ ਕਿ ਇੱਕ ਮਹੀਨਾ ਡੈਮੋ ਕਲਾਸਾਂ ਫ੍ਰੀ ਲਾਵਾਂਗੇ, ਅੱਧਾ ਘੰਟਾ ਕਲਾਸ ਲਾਇਆ ਕਰਾਂਗੇ ਐਕਸਟਰਾ। ਜਿਹੜਾ ਤੁਸੀਂ ਸਿਲੇਬਸ ਕਿਤੋਂ ਨਾ ਕਿਤੋਂ ਪੜ੍ਹ ਰਹੇ ਹੋ ਤਾਂ ਹੈਗੇ ਹੈਗਾ, ਜਿਹੜਾ ਤੁਹਾਨੂੰ ਨਹੀਂ ਪੜ੍ਹਾਇਆ ਜਾਂਦਾ ਪਰ ਪੇਪਰ 'ਚ ਆਉਂਦਾ ਉਹ ਪੜ੍ਹਨਾ ਸੀ ਆਪਾਂ ਇੱਕ ਮਹੀਨਾ। ਔਰ ਮੈਂ ਸੋਚਿਆ ਸੀ ਔਰ ਕਿਹਾ ਵੀ ਸੀ ਕਿ ਜੇ ਰਿਸਪੌਂਸ ਜ਼ਿਆਦਾ ਵਧੀਆ ਰਿਹਾ ਤਾਂ ਜ਼ਰੂਰੀ ਨਹੀਂ ਕਿ ਮਹੀਨਾ ਲਾਉਣਾ, ਆਪਾਂ ਅੱਗੇ ਵੀ ਕੰਟੀਨਿਊ ਕਰ ਲਾਂਗੇ ਇਸ। ਪਰ ਰਿਸਪੌਂਸ ਦਾ ਇੰਨਾ ਮਾੜਾ ਹਾਲ ਹੈ, ਕੁਝ ਕੁ ਦੋਸਤ ਆਉਂਦੇ ਨੇ, ਦੇਖਦੇ ਨੇ, ਪੜ੍ਹਦੇ ਨੇ, ਧੰਨਵਾਦ ਉਹਨਾਂ ਦਾ, ਉਹਨਾਂ ਦਾ ਸ਼ੁਕਰੀਆ। ਤਾਂ ਇਸ ਰਿਸਪੌਂਸ ਦੇਖਦੇ ਹੋਏ ਮੈਨੂੰ ਨਹੀਂ ਲੱਗਦਾ ਕਿ ਆਪਾਂ ਮਹੀਨਾ ਕਲਾਸਾਂ ਕੰਟੀਨਿਊ ਕਰਾਂਗੇ। ਅੱਜ ਆਪਣੀ 8ਵੀਂ ਕਲਾਸ ਹੈਗੀ ਹੈ, ਤਾਂ ਆਪਾਂ 2-4 ਕਲਾਸਾਂ ਹੋਰ ਦੇਖਾਂਗੇ, ਜੇ ਤਾਂ ਰਿਸਪੌਂਸ ਆਇਆ ਤਾਂ ਠੀਕ ਹੈ, ਨਹੀਂ ਆਪਾਂ ਬੰਦ ਕਰ ਦਾਂਗੇ ਸਿਸਟਮ ਜਿਹਾ ਕਿਹੜਾ ਆਪਾਂ ਬੰਨੇ ਆ ਕਿਸੇ ਦੇ, ਤੁਹਾਡੇ ਨਾਲ ਹੀ ਆ। ਤੇ ਤੁਸੀਂ ਜਿਹੜੇ ਆਏ ਹੋ ਤੁਹਾਡਾ ਧੰਨਵਾਦ। ਚਲੋ ਜੀ ਅੱਗੇ। ਕਲੀਅਰ ਹੈ ਬਾਇਸ? ਓਕੇ, ਬਾਤ ਸਹੀ ਹੈ, thank you ਜੀ, thank you. ਚਲੋ ਆਪਾਂ ਕਲਾਸ ਸ਼ੁਰੂ ਕਰਦੇ ਹਾਂ ਫਿਰ। ਅੱਜ ਦੀ ਆਪਣੀ ਕਲਾਸ ਆਪਾਂ ਸ਼ੁਰੂ ਕਰਦੇ ਹੈਗੇ ਹਾਂ ਜੀ। ਆਪਾਂ ਜਿਹੜਾ ਹੈਗਾ ਅੱਜ ਦੋ ਤਿੰਨ ਚੀਜ਼ਾਂ ਦੇਖਣੀਆਂ, ਨਿੱਕੀਆਂ ਨਿੱਕੀਆਂ ਕਹਿ ਲਓ, ਇੰਪੋਰਟੈਂਟ ਨੇ ਪਰ ਨਿੱਕੀਆਂ ਨੇ ਪਰ ਇੰਪੋਰਟੈਂਟ ਨੇਗੀਆਂ। ਦੋ ਤਿੰਨ ਚੀਜ਼ਾਂ ਆਪਾਂ ਦੇਖਣੀਆਂ। ਇਹ ਮਤਲਬ ਮੈਨੂੰ ਲੱਗਦਾ ਇਹ ਖੁੱਲ ਰਿਹਾ ਹਨਾ, ਇਹ ਨਹੀਂ ਖੁੱਲਿਆ ਹੈਗਾ। ਇੱਕ ਮਿੰਟ, ਇਹਨੂੰ ਕੱਟ ਕੇ ਦੇਖੀਏ, ਇਹਨੂੰ ਕੱਟ ਕੇ ਦੇਖੀਏ ਕੀ ਆਊਗਾ। ਹਾਂ, ਹੁਣ ਸਹੀ ਖੁੱਲਿਆ ਹੈਗਾ। ਪਹਿਲਾਂ ਕੱਲ੍ਹ ਵਾਲੀ ਕਲਾਸ ਖੁੱਲ ਗਈ ਜਿਹੜੀ ਮੈਂ ਤਿਆਰ ਕਰੀ ਜਾਂਦਾ ਸੀ, ਉਹ ਨਹੀਂ, ਅੱਜ ਆਪਾਂ ਆਹ ਦੇਖ ਰਹੇ ਹਾਂ। ਪੰਜਾਬੀ ਨਾਟਕਕਾਰਾਂ ਵੱਲੋਂ ਵਰਤੀਆਂ ਗਈਆਂ ਮੁੱਖ ਨਾਟ ਸ਼ੈਲੀਆਂ।
ਤੇ ਪੰਜਾਬੀ ਰੰਗਮੰਚ ਦਾ ਜਿਹੜਾ ਹੈਗਾ, ਪੰਜਾਬੀ ਰੰਗਮੰਚ ਦੀਆਂ ਸੰਸਥਾਵਾਂ ਦੇਖਾਂਗੇ ਆਪਾਂ। ਪੰਜਾਬੀ ਰੰਗਮੰਚ ਜਿਹੜਾ ਹੈਗਾ, ਉਹਦੀਆਂ ਸੰਸਥਾਵਾਂ ਕਿਹੜੀਆਂ ਕਿਹੜੀਆਂ ਨੇ, ਉਹ ਅਲੱਗ ਤੋਂ ਦੇਖਾਂਗੇ, ਅਲੱਗ ਤੋਂ ਦੋ ਟੌਪਿਕ ਆਪਾਂ ਦੇਖਾਂਗੇ। ਪੰਜਾਬੀ ਨਾਟਕਕਾਰਾਂ ਵੱਲੋਂ ਵਰਤੀਆਂ ਗਈਆਂ ਮੁੱਖ ਨਾਟ ਸ਼ੈਲੀਆਂ, ਖਾਸ ਕਰ 20ਵੀਂ ਸਦੀ ਚ। 21ਵੀਂ ਸਦੀ ਚ ਕਾਫੀ ਦੋ ਚਾਰ ਹੋਰ ਵੀ ਆ ਗਈਆਂ, ਉਹ ਆਪਾਂ ਕਦੇ ਫਿਰ ਕਰਾਂਗੇ। 20ਵੀਂ ਸਦੀ ਚ ਜਿਹੜੀਆਂ ਹੈਗੀਆਂ ਪੂਰੀਆਂ 1913 ਤੋਂ ਲੈ ਕੇ 2000 ਤੱਕ ਜਿਹੜਾ ਕਹਿ ਲਓ, ਜਿਹੜੀਆਂ ਨਾਟ ਸ਼ੈਲੀਆਂ ਵਰਤੀਆਂ ਗਈਆਂ ਨੇ ਪੰਜਾਬੀ ਨਾਟਕ ਦੇ ਵਿੱਚ, ਕਿਹੜੀਆਂ ਕਿਹੜੀਆਂ ਨੇ। ਤੇ ਸਰ, ਇੱਕ ਰਿਕੁਐਸਟ ਹੈ ਜੀ, ਆਲ ਕਲਾਸ ਰਿਮੂਵ ਨਾ ਕਰਨਾ, ਮੈਂ ਨੋਟ ਕਰਨੀਆਂ ਨੇ ਕਾਪੀ ਤੇ। ਓਕੇ ਜੀ, ਰਿਕੁਐਸਟ ਅਪਰੂਵਡ। ਤੇ ਜਿਹੜੀਆਂ ਵੀ ਹੈਗੀਆਂ ਨੇਗੀਆਂ, ਆਪਾਂ ਗੱਲ ਕਰ ਰਹੇ ਹਾਂਗੇ ਕਿ ਨਾਟ ਸ਼ੈਲੀਆਂ, ਇਹਦੇ ਚ ਆਪਾਂ ਦੋ ਚੀਜ਼ਾਂ ਦੇਖਾਂਗੇ। ਇੱਕ ਤਾਂ ਪੰਜਾਬੀ ਨਾਟਕ ਵਿੱਚ ਮੁੱਖ ਨਾਟ ਸ਼ੈਲੀਆਂ ਕਿਹੜੀਆਂ ਕਿਹੜੀਆਂ ਚੱਲੀਆਂ ਨੇ, ਇੱਕ ਉਹਨਾਂ ਚੋਂ ਕਿਹੜਾ ਨਾਟਕਕਾਰ ਦੀ ਕਿਹੜੀ ਸ਼ੈਲੀ ਅਪਣਾਈ ਹੈਗੀ, ਉਹ ਆਪਾਂ ਦੇਖਣ ਜਾ ਰਹੇ ਹਾਂ। ਇੱਕ ਤਾਂ ਹੈਗੀ ਹੈ ਜੀ ਯਥਾਰਥਵਾਦੀ ਨਾਟ ਸ਼ੈਲੀ। ਯਥਾਰਥਵਾਦੀ ਨਾਟ ਸ਼ੈਲੀ ਪੰਜਾਬੀ ਨਾਟਕ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ ਜਿਹਨੂੰ ਜਿਹੜੇ ਨਾਟਕਕਾਰ ਕਿਹੜੇ ਕਿਹੜੇ ਨੇ ਇਸ ਨਾਟ ਸ਼ੈਲੀ ਨੂੰ ਅਪਣਾਉਂਦੇ ਨੇ ਆਪਣੇ ਨਾਟਕਾਂ ਵਿੱਚ: ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਗੁਰਦਿਆਲ ਸਿੰਘ ਫੁੱਲ, ਗੁਰਦਿਆਲ ਸਿੰਘ ਖੋਸਲਾ ਤੇ ਅਜਮੇਰ ਔਲਖ ਜਿਹੜਾ ਹੈਗਾ ਯਥਾਰਥਵਾਦੀ ਨਾਟ ਸ਼ੈਲੀ ਅਪਣਾਉਂਦੇ ਨੇ ਆਪਣੇ ਨਾਟਕਾਂ ਵਿੱਚ। ਆਪਾਂ ਜ਼ਿਆਦਾਤਰ ਨਾਟਕ ਜਦੋਂ ਆਉਂਦਾ ਨਾ ਕਿ ਹੇਠ ਲਿਖਿਆਂ ਵਿੱਚੋਂ ਯਥਾਰਥਵਾਦੀ ਨਾਟ ਸ਼ੈਲੀ ਕਿਹੜੇ ਨਾਟਕਕਾਰ ਨੇ ਅਪਣਾਈ ਜਾਂ ਕਿਹੜਾ ਨਾਟਕਕਾਰ ਯਥਾਰਥਵਾਦੀ ਨਾਟ ਸ਼ੈਲੀਕਾਰ ਹੈ, ਤਾਂ ਉਹਨਾਂ 'ਚ ਪ੍ਰਮੁੱਖ ਹੈਗੇ ਨੇ ਈਸ਼ਵਰ ਚੰਦਰ ਨੰਦਾ, ਹਰਚਰਨ ਸਿੰਘ, ਸੰਤ ਸਿੰਘ ਸੇਖੋਂ, ਗੁਰਦਿਆਲ ਸਿੰਘ ਫੁੱਲ ਅਤੇ ਗੁਰਦਿਆਲ ਸਿੰਘ ਖੋਸਲਾ ਤੇ ਅਜਮੇਰ ਔਲਖ। ਅੱਗੇ ਆਪਾਂ ਦੇਖੀਏ ਚਿੰਨਵਾਦੀ ਨਾਟ ਸ਼ੈਲੀ ਜਿਹੜੀ ਹੈਗੀ ਆ, ਉਹ ਬਲਵੰਤ ਗਾਰਗੀ ਹੈ, ਉਹਦਾ ਸਾਨੀ ਜਿਹੜਾ ਉਸ ਸ਼ੈਲੀ ਦਾ ਆਤਮਜੀਤ ਹੈਗਾ। ਐਬਸਰਡ ਨਾਟ ਸ਼ੈਲੀ ਜਿਹੜੇ ਹੈਗੀ ਉਹ ਇਹਦੇ ਨਾਲ ਐਡ ਕਰਨੀ ਸੀ, ਸੌਰੀ, ਇੱਕ ਥੱਲੇ ਥੱਲੇ ਆਉਣੀ ਸੀ ਲਿਖ ਕੇ, ਐਬਸਰਡ ਨਾਟ ਸ਼ੈਲੀ। ਪਹਿਲੀ ਨਾਟ ਸ਼ੈਲੀ ਹੋ ਗਈ ਯਥਾਰਥਵਾਦੀ ਨਾਟ ਸ਼ੈਲੀ। ਸਤਿ ਸ੍ਰੀ ਅਕਾਲ ਰਮਨ ਕਿਰਨ। ਦੂਜੀ ਨਾਟ ਸ਼ੈਲੀ ਹੋ ਗਈ ਚਿੰਨਵਾਦੀ ਨਾਟ ਸ਼ੈਲੀ, ਜਿਹਦੇ ਵਿੱਚ ਬਲਵੰਤ ਗਾਰਗੀ, ਆਤਮਜੀਤ ਆ ਜਾਂਦਾ ਹੈ। ਤੇ ਤੀਜੀ ਨਾਟ ਸ਼ੈਲੀ ਹੋ ਗਈ ਅਬਸਰਡ ਨਾਟ ਸ਼ੈਲੀ, ਜਿਹਦੇ ਚ ਸੁਰਜੀਤ ਸਿੰਘ ਸੇਠੀ ਆ ਜਾਂਦਾ ਹੈ। ਅਬਸਰਡ ਨਾਟ ਸੇਠੀ ਇੱਕੋ ਹੀ ਨਾਟਕਕਾਰ ਮੇਨ ਆਉਂਦਾ ਹੈਗਾ, ਸੁਰਜੀਤ ਸਿੰਘ ਸੇਠੀ। 90% ਹੋ ਗਿਆ ਸੀ। ਅਬਸਰਡ ਨਾਟ ਸ਼ੈਲੀ ਚ ਸੁਰਜੀਤ ਸਿੰਘ ਸੇਠੀ ਆਉਂਦਾ, ਚਿੰਨਵਾਦੀ ਨਾਟ ਸ਼ੈਲੀ ਚ ਬਲਵੰਤ ਗਾਰਗੀ ਤੇ ਆਤਮਜੀਤ। ਤੇ ਅਬਸਰਡ ਨਾਟ ਸ਼ੈਲੀ ਥੱਲੇ ਥੱਲੇ ਇੰਟਰ ਮਾਰ ਕੇ ਥੱਲੇ ਲਿਖਣੀ ਸੀਗੀ, ਇਹ ਵਾਲੀ ਇਹਦੇ ਵਿੱਚ ਹੀ ਰਹਿ ਗਈ, ਸੁਰਜੀਤ ਸਿੰਘ ਸੇਠੀ। ਅਗਲਾ ਜਿਹੜਾ ਹੈਗਾ ਨੁੱਕੜ ਨਾਟ ਸ਼ੈਲੀ ਵੀ ਕੌਣ ਅਪਣਾਉਂਦਾ? ਗੁਰਸਰਨ ਸਿੰਘ। ਗੁਰਸਰਨ ਭਾਜੀ ਤਾਂ ਬਾਦਸ਼ਾਹ ਨੇ ਨੁੱਕੜ ਨਾਟ ਸ਼ੈਲੀ ਦੇ, ਨੁੱਕੜ ਨਾਟਕ ਖੇਡਣ ਦੇ। ਟੋਨੀ ਵਾਤਸ, ਉਹਦੇ ਨਾਂ ਤੇ ਬਠਿੰਡੇ ਜਿਹਦੇ ਨਾਂ ਤੇ ਮੇਲਾ ਲੱਗਦਾ, ਬੁੱਕ ਫੇਅਰ ਵੀ ਲੱਗਦਾ, ਨਾਟ ਮੇਲਾ ਵੀ। ਰਜਿੰਦਰ ਭੋਗਲ, ਸਰਬਜੀਤ ਸਿੰਘ ਬੇਦੀ, ਸਤੀਸ਼ ਵਰਮਾ, ਸਤੀਸ਼ ਕੁਮਾਰ ਵਰਮਾ ਦੀ ਗੱਲ ਕਰ ਰਹੇ ਹਾਂ, ਤੇ ਪਾਲੀ ਭੁਪਿੰਦਰ ਤੇ ਐਸ.ਐਨ. ਸੇਵਕ ਨੁੱਕੜ ਨਾਟ ਸ਼ੈਲੀ ਦੇ ਮਾਹਰ ਨੇ। ਇਹਨਾਂ ਨੇ ਬਹੁਤ ਨਾਟਕ ਜਿਹੜੇ ਹੈਗੇ ਆ ਨੁੱਕੜ ਨਾਟਕ ਲਿਖੇ ਹੈਗੇ ਨੇ। ਇੱਕ ਹੋਰ ਸ਼ੈਲੀ, ਨਵੀਂ ਸ਼ੈਲੀ ਜਿਹੜੀ ਹੈਗੀ ਪੰਜਾਬੀ ਨਾਟਕ 'ਚ ਵਰਤੀ ਗਈ, ਜਿਹਨੂੰ ਕਹਿੰਦੇ ਪੂਅਰ ਨਾਟ ਸ਼ੈਲੀ। ਪੂਅਰ ਨਾਟ ਸ਼ੈਲੀ, ਗਰੀਬ, ਪੂਅਰ ਥੀਏਟਰ ਨਾਟ ਸ਼ੈਲੀ, ਜਿਹੜੇ ਗਰੀਬ ਥੀਏਟਰ ਜਿਹੜਾ ਹੈਗਾ, ਜਿਹੜਾ ਕਿ ਬਹੁਤ ਜਿਹੜਾ ਹੈਗਾ ਉਸ ਤਰ੍ਹਾਂ ਦਾ ਉਸ ਪੱਧਰ ਤੇ ਜਿਹੜਾ ਹੈਗਾ ਗਰੀਬਾਂ ਥੀਏਟਰ ਜਿਹਨੂੰ ਕਿਹਾ ਜਾਂਦਾ। ਪੂਅਰ ਥੀਏਟਰ ਨਾਟ ਸ਼ੈਲੀ, ਇਹਦੇ ਵੀ ਇਹਦਾ ਕਰਤਾ ਧਰਤਾ ਜਾਂ ਇਹਦਾ ਜਿਹੜਾ ਹੈਗਾ ਪ੍ਰਮੁੱਖ ਕੌਣ ਨੇ? ਗੁਰਸਰਨ ਭਾਜੀ ਇਹਦਾ ਵੀ ਹੈਗੇ, ਗੁਰਸਰਨ ਸਿੰਘ ਨੇ, ਨਾਟਕਕਾਰ ਗੁਰਸਰਨ ਸਿੰਘ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ ਨਾਟਕ ਜਿਹੜੇ ਹੈਗੇ ਨੇ ਖੇਲੇ ਨੇ। ਪੂਅਰ ਥੀਏਟਰ ਨਾਟ ਸ਼ੈਲੀ। ਤੇ ਇੱਕ ਹੈਗੀ ਹੈ ਲੋਕ ਨਾਟ ਸ਼ੈਲੀ, ਇਹ ਅਜਮੇਰ ਔਲਖ ਨੇ ਅਪਣਾਈ ਹੈ ਲੋਕ ਨਾਟ ਸ਼ੈਲੀ। ਹੋਰ ਵੀ ਨਾਟਕਕਾਰਾਂ ਨੇ ਅਪਣਾਈ, ਪਰ ਪ੍ਰਮੁੱਖ ਤੌਰ ਤੇ ਜਿਹੜੀ ਹੈਗੀ ਹੈ ਅਜਮੇਰ ਔਲਖ ਨੇ ਜਿਹੜੀ ਹੈਗੀ ਹੈ ਇਹ ਸ਼ੈਲੀ ਅਪਣਾਈ ਹੈ। ਉਮੀਦ ਹੈ ਇੰਨੀ ਜਾਣਕਾਰੀ ਇਹਨਾਂ ਬਾਰੇ ਤੁਹਾਡੇ ਕਿਸੇ ਨਾਲ ਇਕੱਠੀ ਇੱਕ ਥਾਂ ਤੇ ਨਹੀਂ ਸਾਂਝੀ ਕੀਤੀ ਹੋਣੀ ਕਿਸੇ ਨੇ ਨਾਟ ਸ਼ੈਲੀਆਂ ਦੀ, ਤਾਂ ਹੀ ਆਪਾਂ ਉਹੀ ਟੌਪਿਕ ਲੈ ਕੇ ਆਉਂਦੇ ਆ ਜਿਹੜੇ ਤੁਹਾਡੇ ਲਈ ਪਾਏਦਾਰ ਹੋਣ, ਜਿਹੜੇ ਤੁਹਾਨੂੰ ਬਹੁਤ ਘੱਟ ਸਿਲੇਬਸ ਜਿਹੜੇ ਹੈਗੇ ਆ ਪੜ੍ਹਾਉਣ ਵਾਲੇ ਕਰਾਉਂਦੇ ਆ ਤੇ ਬਾਅਦ ਚ ਉਹ ਜਿਹੜੇ ਹੈਗੇ ਨੇ ਜਦੋਂ ਪੇਪਰਾਂ ਚ ਆਉਂਦੇ ਆ ਤਾਂ ਉਹ ਬਹਾਨਾ ਲਾ ਦਿੰਦੇ ਆ ਕਿ ਇਹ ਜਿਹੜਾ ਹੈਗਾ ਸਿਲੇਬਸ ਦੇ ਵਿੱਚ ਹੈ ਨਹੀਂ ਸੀ, ਜਦ ਕਿ ਸਿਲੇਬਸ ਦੇ ਵਿੱਚ ਸਾਰਾ ਕੁਝ ਹੁੰਦਾ ਹੈਗਾ, ਤੁਹਾਨੂੰ ਦੱਸਿਆ ਨਹੀਂ ਜਾਂਦਾ। ਸਿਲੇਬਸ ਨੂੰ ਜਿਹੜਾ ਹੈਗਾ ਡਿਸਕ੍ਰਾਈਬ ਨਹੀਂ ਕੀਤਾ ਜਾਂਦਾ ਤੁਹਾਡੇ ਨਾਲ ਸਿਲੇਬਸ, ਕਿ ਸਿਲੇਬਸ ਦਾ ਮਤਲਬ ਆਹ ਬਣਦਾ, ਆਹ ਲਾਈਨ ਦਾ ਮਤਲਬ ਆਹ ਆਹ ਪੜ੍ਹਨਾ, ਆਹ ਹੈ ਟਾਈਟਲ ਦਾ ਮਤਲਬ ਆਹ ਪੜ੍ਹਨਾ। ਇੱਕ ਆਪਾਂ ਹੋਰ ਚੀਜ਼ ਦੇਖ ਲੈਂਦੇ ਹਾਂ, ਕਿਉਂਕਿ ਛੋਟੀ ਕਲਾਸ ਬਣਦੀ ਸੀ ਤਾਂ ਮੈਂ ਨਾਲ ਲਿਆ ਆ ਪੰਜਾਬੀ ਰੰਗਮੰਚ ਦੇ ਵਿਕਾਸ ਨਾਲ ਜੁੜੀਆਂ ਕੁਝ ਸੰਸਥਾਵਾਂ ਤੇ ਦੇ ਨਾਂ। ਉਮੀਦ ਹੈ ਇਹ ਵੀ ਤੁਸੀਂ ਕਿਤੇ ਨਹੀਂ ਦੇਖਿਆ ਹੋਊਗਾ, ਬਹੁਤ ਰੇਅਰ ਨੂੰ ਛੱਡ ਕੇ, ਕੋਈ ਟਾਮੇ ਟੱਲੇ ਨੂੰ ਛੱਡ ਕੇ ਕਿਸੇ ਨੇ ਨਹੀਂ ਦੇਖਿਆ ਹੋਊਗਾ। ਮੈਨੂੰ ਕਮੈਂਟ ਵੀ ਕਰ ਦਿਓ ਤੁਹਾਡੇ ਚੋਂ ਕਿ ਇਹ ਕਿਹਨੂੰ ਕਿਹਨੂੰ ਪਤਾ ਨੇ ਪੰਜਾਬੀ ਰੰਗਮੰਚ ਦੇ ਵਿਕਾਸ ਨਾਲ ਜੁੜੀਆਂ ਕਿਸੇ ਸੰਸਥਾਵਾਂ ਦੇ ਨਾਂ ਕਿੰਨੀਆਂ ਹੈਗੀਆਂ ਨੇ ਪੰਜਾਬੀ ਨਾਟਕ 'ਚ, ਉਹਨਾਂ ਚੋਂ ਕਿਸੇ ਬਾਰੇ ਤੁਹਾਨੂੰ ਪਤਾ ਹੈ ਕਿ ਕੌਣ ਚਲਾ ਰਿਹਾ ਹੈ? ਕਿਸੇ ਟਾਮੀ ਟੱਲੀ ਤੋਂ ਬਿਨਾਂ ਕੀ ਤੁਹਾਨੂੰ ਪਤਾ ਹੈ? ਆਪਣੇ ਇਲਾਕੇ ਦੀ ਪਤਾ ਘੱਟੋ ਘੱਟ ਕਿ ਅੰਮ੍ਰਿਤਸਰ 'ਚ ਕਿਹੜੀ ਹੈਗੀ ਹੈ, ਕਿਹੜੀ ਪੰਜਾਬੀ ਨਾਟ ਸ਼ੈਲੀ ਹੈ, ਮਾਨਸਾ ਜਾਂ ਜਿਹੜਾ ਹੈਗੀ ਕਿਹੜੀ ਹੈਗੀ ਹੈ, ਪਟਿਆਲੇ ਵੱਲ ਕਿਹੜੀ ਹੈਗੀ ਹੈ। ਨਾਟ ਸ਼ੈਲੀਆਂ, ਨਾਟ ਸੰਸਥਾਵਾਂ ਦੇ ਨਾਮ ਜਿਹੜੀਆਂ ਰੰਗਮੰਚ ਖੇਡਦੀਆਂ ਨੇ, ਰੰਗਮੰਚ ਨਾਟਕ ਖੇਡਦੇ ਕੋਈ ਬੰਦਿਆਂ ਦੇ ਨਾਲ ਜਿਹੜੀਆਂ ਸੰਸਥਾਵਾਂ ਜੁੜੀਆਂ ਹੋਈਆਂ ਨੇ। ਵੈਸੇ ਤਾਂ ਜੇ ਇੱਕ ਗੱਲ ਕਰੀਏ ਕਿ ਪੰਜਾਬੀ ਥੀਏਟਰ ਨਾਟਕਕਾਰ ਦਾ ਥੀਏਟਰ ਹੈ ਜਾਂ ਸ਼ੌਕੀਆ ਥੀਏਟਰ ਹੈ, ਇਹਦਾ ਮਤਲਬ ਕੀ ਹੈਗਾ? ਮਤਲਬ ਸਾਡਾ ਕੋਈ ਸਪੈਸ਼ਲ ਪ੍ਰੋਡਿਊਸਰ ਨਹੀਂ ਹੁੰਦਾ ਪੰਜਾਬੀ ਨਾਟਕਾਂ ਲਈ। ਜਿਵੇਂ ਫਿਲਮਾਂ ਲਈ ਹੁੰਦਾ ਨਾ ਕਿ ਇੱਕ ਬੰਦਾ ਖਰਚ ਕਰਦਾ ਕਿਉਂਕਿ ਉਹਨੇ ਚੋਂ ਕਮਾਈ ਕੱਢਣੀ ਹੈ, ਇੱਕ ਪ੍ਰੋਡਿਊਸਰ ਅਲੱਗ ਹੁੰਦਾ, ਕਿਸੇ ਫਿਲਮ ਤੇ ਪੈਸੇ ਲਾਉਂਦਾ, ਉਹਦਾ ਡਾਇਰੈਕਟਰ ਅਲੱਗ ਹੁੰਦਾ ਹਨਾ, ਉਹਦਾ ਰਾਈਟਰ ਅਲੱਗ ਹੁੰਦਾ। ਨਾਟਕਕਾਰਾਂ ਤੇ ਕੋਈ ਪ੍ਰੋਡਿਊਸਰ ਬਣਨ ਨੂੰ ਤਿਆਰ ਨਹੀਂ, ਕਿਉਂਕਿ ਇਹਦੇ ਚੋਂ ਖਾਣ ਖੱਟਣ ਨੂੰ ਕੁਝ ਹੈ ਨਹੀਂ, ਕਮਾਈ ਹੈ ਨਹੀਂ, ਨਾਟਕ ਖੇਡ ਕੇ ਕੋਈ ਜ਼ਿਆਦਾ ਕਮਾਈ ਨਹੀਂ ਹੁੰਦੀ, ਤਾਂ ਕਰਕੇ ਇਹਦਾ ਕੋਈ ਪ੍ਰੋਡਿਊਸਰ ਨਹੀਂ ਹੁੰਦਾ। ਇਹ ਤੇ ਜਿੰਨਾ ਕੁ ਖਰਚ ਆਉਂਦਾ ਜਾਂ ਤਾਂ ਨਾਟਕਕਾਰ ਖੁਦ ਕਰਦਾ, ਜਿਹੜਾ ਬੰਦਾ ਨਾਟਕ ਲਿਖ ਰਿਹਾ ਹੈ ਉਹਨੂੰ ਖੇਡਣੇ ਵੀ ਖੁਦ ਹੀ ਪੈਂਦੇ ਆ, ਉਹ ਡਾਇਰੈਕਟ ਵੀ ਖੁਦ ਕਰਦਾ ਤੇ ਪ੍ਰੋਡਿਊਸਰ ਵੀ ਉਹ ਖੁਦ ਹੀ ਹੁੰਦਾ। ਮਤਲਬ ਜਿੰਨਾ ਕੁ ਵੀ ਖਰਚਾ ਆਉਂਦਾ ਹੈਗਾ ਖੁਦ ਹੀ ਕਰਦਾ। ਮਤਲਬ ਨਾਟਕਕਾਰ ਦਾ ਥੀਏਟਰ ਤਾਂ ਹੀ ਕਹਿੰਦੇ ਆ ਕਿ ਨਾਟਕਕਾਰ ਹੀ ਸਭ ਕੁਝ ਹੁੰਦਾ ਉਹਦੇ ਚ, ਕਰਤਾ ਧਰਤਾ, ਉਹਦੇ ਚ ਕੋਈ ਪ੍ਰੋਡਿਊਸਰ ਸਾਨੂੰ ਨਾਟਕ, ਪੰਜਾਬੀ ਨਾਟਕ ਲਈ ਕੋਈ ਵੈਲਿਊਏਬਲ। ਅਸੀਂ 20ਵੀਂ ਸਦੀ ਦੀ ਗੱਲ ਕਰਕੇ ਚੱਲ ਰਹੇ ਹਾਂ, ਜੇ 21ਵੀਂ ਸਦੀ ਦੇ ਵੀ ਪਹਿਲੇ ਦੋ ਦਹਾਕੇ ਦੇਖ ਲਈਏ ਤਾਂ ਇਹੀ ਹਾਲ ਹੈ, ਪਰ ਜਦੋਂ 2020 ਤੋਂ ਬਾਅਦ ਦੇਖੀਏ ਤਾਂ ਟਾਮਾ ਟਾਮ ਸਾਨੂੰ ਕਿਤੇ ਨਾ ਕਿਤੇ ਇਹ ਅਪਵਾਦ ਮਿਲ ਜੂਗਾ, ਕਿਤੇ ਦੇਖਣ ਨੂੰ ਮਿਲ ਜੂਗਾ ਕਿ ਸਾਨੂੰ ਪ੍ਰੋਡਿਊਸਰ ਮਿਲੇ ਨੇ ਨਾਟਕ ਨੂੰ ਖੇਡਣ ਵਾਸਤੇ। ਜਿਵੇਂ ਆ 5-4 ਮਹੀਨੇ ਪਹਿਲਾਂ ਚੰਡੀਗੜ੍ਹ ਚ ਪਾਲੀ ਭਵਿੰਦਰ ਦਾ ਨਾਟਕ ਹੋਇਆ ਨਵਾਂ, ਉਹਨੂੰ ਪ੍ਰੋਡਿਊਸਰ ਮਿਲੇ ਨੇ, ਨਾਟਕ ਖੇਡਿਆ ਗਿਆ, ਨਾਟਕ ਟਿਕਟਾਂ ਤੇ ਵਿਕਿਆ ਹੈਗਾ। ਪਰ ਇਹ ਕਿੰਨੀ ਕੁ ਰਵਾਇਤ ਆ ਪੰਜਾਬੀ ਚ ਕਿ ਕੋਈ ਟਿਕਟਾਂ ਨਾਲ ਜਿਹੜਾ ਹੈਗਾ, ਜਿਵੇਂ ਫਿਲਮਾਂ ਦੇਖਣ ਜਾਂਦੇ ਆ ਟਿਕਟਾਂ ਲਾ ਕੇ, ਪੰਜਾਬੀ ਨਾਟਕ ਨੂੰ ਕੋਈ ਫ੍ਰੀ ਚ ਵੀ ਨਹੀਂ ਓਨੇ ਸਰੋਤੇ ਜੁੜਦੇ ਹੈਗੇ, ਟਿਕਟਾਂ ਨਾਲ ਤਾਂ ਦੂਰ ਦੀ ਗੱਲ ਹੈ। ਤੇ ਜਦੋਂ ਜੁੜਦੇ ਨਹੀਂ ਹੈਗੇ, ਕਮਾਈ ਨਹੀਂ ਹੈਗੀ, ਤਾਂ ਕੋਈ ਪ੍ਰੋਡਿਊਸਰ ਵੀ ਨਹੀਂ ਜੁੜੂਗਾ। ਤਾਂ ਹੀ ਕਰਕੇ ਕਿਹਾ ਜਾਂਦਾ ਕਿ ਪੰਜਾਬੀ ਨਾਟਕਕਾਰ ਨੂੰ ਆਪ ਹੀ ਆਪਣਾ ਨਾਟਕ ਲਿਖ ਕੇ ਆਪ ਹੀ ਖੇਡਣਾ ਪੈਂਦਾ ਹੈਗਾ, ਆਪ ਹੀ ਖਰਚਾ ਕਰਨਾ ਪੈਂਦਾ, ਜਾਂ ਫਿਰ ਕੋਈ ਸ਼ੌਂਕ ਲਈ ਕਰਦਾ ਹੈਗਾ। ਤਾਂ ਦੋ ਹੀ ਚੀਜ਼ਾਂ ਨੇ ਕਿ ਪੰਜਾਬੀ ਥੀਏਟਰ ਜਿਹੜਾ ਹੈਗਾ ਨਾਟਕ ਦਾ ਥੀਏਟਰ ਹੈ ਜਾਂ ਸ਼ੌਂਕੀਆ ਥੀਏਟਰ ਹੈ।
ਇਸ ਦੇ ਲਈ ਜਿਹੜਾ ਹੈ, ਕਿਉਂਕਿ ਜਦੋਂ ਕੋਈ ਲੋੜਾਂ ਚੋਂ ਆਪਣੀਆਂ ਚੋਂ ਨਾਟਕਕਾਰ ਆਪਣੇ ਸ਼ੌਂਕ ਲਈ ਜਿਹੜਾ ਹੈਗਾ ਨਾਟਕ ਆਪਣਾ ਲਿਖਦਾ, ਖੇਡਦਾ ਹੈਗਾ, ਤਾਂ ਕਲੀਅਰ ਹੈ ਉਹ ਤੇ ਉਹ ਜ਼ਿਆਦਾ ਪੂੰਜੀ ਨਹੀਂ ਲਾ ਸਕੂਗਾ। ਕੋਈ ਉਹ ਤੇ ਕਮਾਈ ਨਹੀਂ ਜੁੜੀ ਹੋਈ, ਕੋਈ ਪ੍ਰੋਡਿਊਸਰ ਖਰਚਾ ਕਰਨ ਵਾਲਾ ਹੈ ਨਹੀਂ ਆ, ਪੂੰਜੀ ਨਹੀਂ ਲਾ ਸਕੂਗਾ, ਤਾਂ ਉਹਦੇ ਨਾਲ ਜਿਹੜੇ ਸਾਧਨ ਆ ਨਾਟਕ ਖੇਡਣ ਦੇ, ਜਿਹੜੇ ਸੀਮਾਵਾਂ ਹੋਣਗੀਆਂ ਉਹਦੀਆਂ, ਉਹਦੇ ਸਾਧਨ ਘੱਟ ਹੀ ਰਹਿਣਗੇ। ਸਾਧਨ ਘੱਟ ਰਹਿਣਗੇ ਤਾਂ ਉਹਦੇ ਨਾਲ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਵੀ ਘੱਟ ਹੀ ਹੁੰਦੀਆਂ ਨੇ। ਜਦੋਂ ਸਾਧਨ ਘੱਟ ਨੇ ਖੇਡਣ ਦੇ, ਤੇ ਉਹ ਓਨਾ ਵਿਕਸਿਤ ਵੀ ਨਹੀਂ ਕਰਦਾ। ਇਹੀ ਕਾਰਨ ਹੈ ਕਿ ਪੰਜਾਬੀ ਨਾਟਕ 'ਚ ਖੜੋਤ ਆਈ ਹੈ ਪੰਜਾਬੀ ਰੰਗਮੰਚ 'ਚ, ਉਸ ਤਰ੍ਹਾਂ ਵਿਕਸਿਤ ਨਹੀਂ ਕਰ ਸਕਦਾ ਜਿਸ ਤਰ੍ਹਾਂ ਉਹਨੂੰ ਹੋਣਾ ਚਾਹੀਦਾ ਸੀ ਸਮੇਂ ਦੇ ਨਾਲ ਨਾਲ। ਇਸ ਲਈ ਪੰਜਾਬੀ ਥੀਏਟਰ ਦੇ ਵਿਕਾਸ ਨਾਲ ਸੰਬੰਧਿਤ ਵਿਸ਼ੇਸ਼ ਆਰਥਿਕ ਸੰਸਥਾਵਾਂ ਦੀ ਘਾਟ ਹੈ। ਪਰ ਇਹਦੇ ਬਾਵਜੂਦ ਵੀ ਕੁਝ ਨਾਟਕ ਗਰੁੱਪ ਤੇ ਕੁਝ ਨਾਟਕ ਸੰਸਥਾਵਾਂ ਯਤਨਸ਼ੀਲ ਨੇ, ਜਿਨ੍ਹਾਂ ਦੇ ਨਾਂ ਅਸੀਂ ਜਾਣ ਲੈਂਦੇ ਆਂਗੇ। ਪੰਜਾਬ ਸਰਕਾਰ ਦਾ ਲੋਕ ਸੰਪਰਕ ਵਿਭਾਗ ਹੈ ਜਿਹੜਾ ਥੀਏਟਰ ਜਿਹੜਾ ਹੈਗਾ ਪੰਜਾਬੀ ਰੰਗਮੰਚ ਨਾਲ ਜੁੜਿਆ ਹੋਇਆ। ਪਲੱਸ ਮੰਚ ਅੰਮ੍ਰਿਤਸਰ ਹੈ, ਜਿਹੜਾ ਗੁਰਸਰਨ ਸਿੰਘ ਜੀ ਦੀ ਸਰਪ੍ਰਸਤੀ ਅਧੀਨ ਚੱਲਦਾ ਹੁੰਦਾ ਸੀਗਾ, ਗੁਰਸਰਨ ਸਿੰਘ ਦੀ ਸਰਪ੍ਰਸਤੀ ਅਧੀਨ ਚੱਲਦਾ ਹੁੰਦਾ ਸੀ ਪਲੱਸ ਮੰਚ ਅੰਮ੍ਰਿਤਸਰ। ਪੰਜਾਬ ਕਲਾ ਕੇਂਦਰ ਚੰਡੀਗੜ੍ਹ ਹੈਗਾ, ਜਿਹੜਾ ਰੰਗਮੰਚ ਨਾਲ ਜੁੜਿਆ ਹੋਇਆ ਹੈਗਾ ਰੰਗਮੰਚ ਨਾਲ। ਯੂਨੀਵਰਸਿਟੀਆਂ ਦੇ ਡਰਾਮਾ ਵਿਭਾਗ ਹੈਗੇ, ਜਿਵੇਂ ਪੰਜਾਬੀ ਯੂਨੀਵਰਸਿਟੀ ਦਾ ਡਰਾਮਾ ਥੀਏਟਰ ਹੋ ਗਿਆ, ਪੰਜਾਬ ਯੂਨੀਵਰਸਿਟੀ ਦਾ ਹੋ ਗਿਆ, ਅੰਮ੍ਰਿਤਸਰ ਯੂਨੀਵਰਸਿਟੀਆਂ ਦੇ ਡਰਾਮਾ ਵਿਭਾਗ ਹੈਗੇ ਜਿਹੜੇ ਥੀਏਟਰ ਨਾਲ ਜੁੜੇ ਹੋਏ ਆ। ਤੇ ਇੱਕ ਲੋਕ ਕਲਾ ਮੰਚ ਮਾਨਸਾ ਹੋ ਗਿਆ। ਪਹਿਲਾਂ ਇਹ ਅਜਮੇਰ ਔਲਖ ਦੀ ਸਰਪ੍ਰਸਤੀ ਅਧੀਨ ਚੱਲਦਾ ਸੀ, ਹੁਣ ਉਹਨਾਂ ਦੇ ਹਾਲਾਂਕਿ ਸਰਪ੍ਰਸਤ ਉਹ ਸੀ ਤੇ ਇਹਨੂੰ ਚਲਾਉਣ ਵਾਲੇ ਇਹਦੇ ਜਿਹੜੇ ਹੈਗੇ ਕਰਤਾ ਧਰਤਾ ਡਾਕਟਰ ਕੁਲਦੀਪ ਸਿੰਘ ਦੀਪ ਸੀਗੇ। ਹੁਣ ਵੀ ਇਹਨੂੰ ਡਾਕਟਰ ਕੁਲਦੀਪ ਸਿੰਘ ਦੀਪ ਬਹੁਤ ਬਿਹਤਰੀ ਨਾਲ ਚਲਾ ਰਹੇ ਆ, ਪਰ ਹੁਣ ਇਹਦਾ ਨਾਮ ਜਿਹੜਾ ਹੈਗਾ ਲੋਕ ਕਲਾ ਮੰਚ ਪੰਜਾਬ ਹੋ ਗਿਆ, ਕਿਉਂਕਿ ਪਹਿਲਾਂ ਇਹ ਉਹਨਾਂ ਨੇ ਆਪਣੇ ਬੁਢਲਾਡੇ ਜਦੋਂ ਪੜ੍ਹਾਉਂਦੇ ਹੁੰਦੇ ਸੀ ਉਧਰ, ਤਾਂ ਇਹ ਸੀਗਾ ਲੋਕ ਕਲਾ ਮੰਚ ਬੁਢਲਾਡਾ ਸੀਗਾ, ਉੱਥੇ ਨਾਟਕ ਖੇਡੇ ਨੇ ਕੁਝ ਸਾਲ। ਫਿਰ ਉਹ ਇਹਨੂੰ ਮਾਨਸਾ ਲੈ ਆਏ ਸੀਗੇ, ਪੂਰੇ ਜ਼ਿਲ੍ਹੇ ਪੱਧਰ ਤੇ ਖੇਡੇ ਸੀ ਲੋਕ ਕਲਾ ਮੰਚ ਮਾਨਸਾ। ਤੇ ਅੱਜ ਕੱਲ੍ਹ ਪੂਰੇ ਪੰਜਾਬ ਲੈਵਲ ਤੇ ਜਿਹੜਾ ਹੈਗਾ ਗਾ, ਉਹ ਪਟਿਆਲੇ ਰਹਿੰਦੇ ਨੇ, ਪਰ ਮਾਨਸਾ ਜਿਹੜਾ ਹੈਗਾ ਹਰ ਸਾਲ ਜਿਹੜਾ ਹੈਗਾ 23 ਮਾਰਚ ਵਿੱਚ ਲੈ ਕੇ ਜਿਹੜਾ ਹੈਗਾ 23 ਮਾਰਚ ਦੀ ਤਰੀਕ ਵਿੱਚ ਆਉਂਦੀ ਹੈ, 3 ਦਿਨ ਚੱਲਦਾ, ਕਦੇ 23 24 25, ਕਦੇ 22 23 24, ਇਸ ਤਰ੍ਹਾਂ। ਮਤਲਬ ਲਾਸਟ ਸਾਲ ਤੋਂ ਕਰਨ ਲੱਗੇ ਆ। ਪਹਿਲਾਂ ਤਾਂ 23 ਮਾਰਚ ਲਾਸਟ ਵਾਲੇ ਦਿਨ ਆਉਂਦੀ ਹੁੰਦੀ ਸੀ, ਪਰ ਲਾਸਟ ਸਾਲ ਤੋਂ ਫੈਸਲਾ ਕੀਤਾ। ਇਹ ਗੱਲ ਮੈਨੂੰ ਤਾਂ ਪਤਾ ਕਿਉਂਕਿ ਇਸ ਲੋਕ ਮੰਚ ਕਲਾ ਮੰਚ ਮਾਨਸਾ ਦੇ ਜਿਹੜਾ ਟੀਮ ਦੇ ਵਿੱਚ ਮੈਂ ਵੀ ਸ਼ਾਮਲ ਹੈਗਾ ਗਾ, ਮੈਂ ਖੁਦ ਇਸ ਟੀਮ ਦੇ ਵਿੱਚ ਹੈਗਾ ਗਾ ਤੇ ਮੈਂ ਨਿੱਕਾ ਜਿਹਾ ਮੈਂਬਰ ਹੈਗਾ ਗਾ ਉਹਦਾ, ਲੋਕ ਕਲਾ ਮੰਚ ਮਾਨਸਾ ਦਾ। ਤੇ ਡਾਕਟਰ ਕੁਲਦੀਪ ਦੀਪ ਇਹਨੂੰ ਚਲਾ ਰਹੇ ਨੇ ਤੇ ਹੁਣ ਇਹਦਾ ਨਾਂ ਹੈਗਾ ਲੋਕ ਕਲਾ ਮੰਚ ਪੰਜਾਬ। ਤੇ 23 ਤਰੀਕ ਇਸ ਵਿੱਚ ਲਿਆ ਕਰਾਂਗੇ ਆਪਾਂ, ਮਤਲਬ ਉਹ ਦੇਖ ਲਿਆ ਕਰਾਂਗੇ ਛੁੱਟੀ ਵਾਲੇ ਦਿਨ ਵੀ 23 ਤਰੀਕ ਕਦੋਂ ਆਉਂਦੀ ਹੈ, ਭਾਵੇਂ ਉਹ 22 23 24 ਹੋ ਜਾਇਆ ਕਰੇ, ਭਾਵੇਂ 23 24 25, ਭਾਵੇਂ 21 22 23, 23 ਤਰੀਕ ਵਿੱਚ ਹੋਇਆ ਕਰੂਗੀ ਨਾਟਕ ਜਦੋਂ ਖੇਡੇ ਜਾਣਗੇ ਜਿਹੜੇ ਹੈਗੇ ਨੇਗੇ। ਇਹ ਇੱਥੇ 3 ਦਿਨ ਚੱਲਦਾ ਹੈਗਾ ਗਾ। ਪਿਛਲੇ ਸਾਲਾਂ ਤੋਂ ਮਾਤਾ ਸੁੰਦਰੀ ਕਾਲਜ ਚੱਲ ਰਿਹਾ ਹੈ, ਪਹਿਲਾਂ ਉਧਰ ਚੱਲਦਾ ਸੀ। ਚਲੋ ਇਹ ਸਾਡੇ ਪੇਪਰ ਨਾਲ ਸੰਬੰਧਿਤ ਨਹੀਂ ਹੈਗਾ, ਇੰਨਾ ਹੀ ਸੰਬੰਧਿਤ ਹੈ ਕਿ ਲੋਕ ਕਲਾ ਮੰਚ ਮਾਨਸਾ ਸੀ, ਹੁਣ ਪੰਜਾਬ ਹੈ, ਜਿਹੜਾ ਅਜਮੇਰ ਔਲਖ ਦੀ ਸਰਪ੍ਰਸਤੀ ਅਧੀਨ ਚੱਲਦਾ ਸੀ, ਜਿਹਨੂੰ ਅੱਜ ਕੱਲ੍ਹ ਡਾਕਟਰ ਕੁਲਦੀਪ ਸਿੰਘ ਦੀਪ ਜਿਹੜੇ ਹੈਗੇ ਨੇ ਉਹਨੂੰ ਹੈਂਡਲ ਕਰ ਰਹੇ ਨੇਗੇ। ਬੀਨਸ ਆਰਟ ਥੀਏਟਰ ਬਠਿੰਡਾ ਹੈਗਾ। ਇਸ ਤਰ੍ਹਾਂ ਹੀ ਕਲਾ ਮੰਦਰ ਅੰਮ੍ਰਿਤਸਰ ਹੈ, ਜਿਹੜਾ ਆਤਮਜੀਤ ਸਿੰਘ ਨਾਟਕਕਾਰ ਦੁਆਰਾ ਜਿਹੜਾ ਲਾਇਆ ਜਾਂਦਾ ਹੈ। ਤੇ ਇੱਕ ਚਰਨਦਾਸ ਸਿੱਧੂ ਚਲਾਉਂਦੇ ਹੁੰਦੇ ਸੀ ਕਾਲਜੀਏਟ ਡਰਾਮਾ ਸੁਸਾਇਟੀ ਨਵੀਂ ਦਿੱਲੀ। ਇਹ ਤੁਸੀਂ ਉਹਦੇ ਜਦੋਂ ਅਸੀਂ ਚਰਨਦਾਸ ਸਿੱਧੂ ਨੂੰ ਪੜ੍ਹਦੇ ਹਾਂ, ਉੱਥੇ ਵੀ ਤਾਂ ਵਾਰੀ-ਵਾਰੀ ਜ਼ਿਕਰ ਆਉਂਦਾ ਹੈਗਾ। ਕਾਲਜੀਏਟ ਡਰਾਮਾ ਸੁਸਾਇਟੀ ਨਵੀਂ ਦਿੱਲੀ ਚਰਨਦਾਸ ਸਿੱਧੂ ਦੀ ਸਰਪ੍ਰਸਤੀ 'ਚ ਚੱਲਦਾ ਸੀ। ਇਹ ਉਹ ਸੰਸਥਾਵਾਂ ਨੇ ਜਿਹੜੀਆਂ ਰੰਗਮੰਚ ਨੂੰ ਚਲਾਉਂਦੀਆਂ ਨੇ, ਰੰਗਮੰਚ ਥੀਏਟਰ ਕਰਦੀਆਂ ਨੇ ਜਿਹੜੀਆਂ।
ਬਹੁਤ ਘੱਟ ਸੰਸਥਾਵਾਂ ਮਿਲਦੀਆਂ ਨੇ ਸਾਨੂੰ, ਇੱਕਾ ਦੁੱਕਾ ਹੋਰ ਮਸਾਂ ਹੋਣਗੀਆਂ ਜਿਹੜੀਆਂ 20ਵੀਂ ਸਦੀ ਤਾਂ ਇਹੀ ਸੀ, ਇੱਕ ਅੱਧੀ ਕੋਈ ਹੋਰ ਆ ਗਈ ਹੋਣੀ, ਆ ਗਈਆਂ ਨੇਗੀਆਂ, ਆ ਗਈ ਹੋਣੀ ਕਿ ਜਿਹਦੇ 'ਚ ਸਾਡਾ ਆਪਣੇ ਆਪਣੇ ਪੱਧਰ ਤੇ ਜਿਹੜਾ ਹੈਗਾ ਨਾਟਕ ਖੇਡ ਰਹੇ ਨੇ, ਜਿਹਦੇ 'ਚ ਸਾਡਾ ਲਹਿਰੇ ਵਾਲਾ, ਸਾਡਾ ਕੀ ਆ ਉਹਦਾ ਨਾਂ, ਸੈਮੂਅਲ ਜੌਨ ਹੋ ਗਿਆ ਹਨਾ, ਤੇ ਇੱਕ ਹੋਰ ਹੈਗਾ ਮੁੰਡਾ ਨਵਾਂ ਨਾਟਕਕਾਰ ਹੈਗਾ ਗਾ, ਉਹਦਾ ਨਾਂ ਕੀ ਹੈਗਾ ਜਿਹੜਾ ਲਾਲ ਸਿੰਘ ਦਿਲ ਦੀ ਉਹ ਖੇਡਦਾ ਹੈਗਾ, ਤੇ ਰਾਣਾ ਰਣਵੀਰ ਖੇਡ ਲੈਂਦਾ, ਹੋਰ ਵੀ ਆ ਗਏ ਨੇ, ਪਰ ਇਹ 20ਵੀਂ ਸਦੀ ਤੇ ਆਪਾਂ ਗੱਲ ਕਰ ਰਹੇ, 21ਵੀਂ ਸਦੀ ਦਾ ਕਦੇ ਸਪੈਸ਼ਲ ਤੌਰ ਤੇ ਆਪਾਂ ਜ਼ਿਕਰ ਕਰਾਂਗੇ। ਸਤਿ ਸ੍ਰੀ ਅਕਾਲ ਮਨਜੀਤ ਢਿੱਲੋਂ ਜੀ ਆਇਆਂ ਨੂੰ, ਠੀਕ ਹੈ। ਤੇ ਲਾਸਟ ਜਾਂਦੇ ਜਾਂਦੇ ਆਪਾਂ ਪੰਜਾਬ ਦੇ ਪ੍ਰਯੋਗਵਾਦੀ ਨਾਟਕਕਾਰਾਂ ਦੇ ਨਾਮ ਦੇਖ ਲਈਏ। ਹਾਲਾਂਕਿ ਆਪਾਂ ਅਲੱਗ ਤੋਂ ਸਪੈਸ਼ਲ ਸਾਰੇ ਤੋਂ ਨਹੀਂ ਦੇਖੇ, ਸਾਰੀਆਂ ਪ੍ਰਵਿਰਤੀਆਂ ਦੇ ਨਾਟਕਕਾਰ ਦੇਖ ਚੁੱਕੇ ਹਾਂ, ਪਰ ਇਹ ਸਪੈਸ਼ਲ ਸਵਾਲ ਬਣਦਾ ਹੈ। ਤਾਂ ਚਾਰ ਨਾਟਕ ਹੈਗੇ ਆ ਪ੍ਰਯੋਗਵਾਦੀ ਨਾਟਕਕਾਰ। ਸੁਰਜੀਤ ਸਿੰਘ ਸੇਠੀ ਉਹਦਾ ਸਪੈਸ਼ਲ ਨਾਟਕਕਾਰ ਗਿਣਿਆ ਜਾਂਦਾ ਪ੍ਰਯੋਗਵਾਦੀ, ਸਿਖਰ ਹੈ ਜਿਹੜਾ ਪ੍ਰਯੋਗਵਾਦ ਦਾ। ਕਿੰਗ ਮਿਰਜ਼ਾ ਸਪੇਰਾ, ਬਲਵੰਤ ਗਾਰਗੀ ਦਾ ਜਿਹੜਾ ਪ੍ਰਯੋਗਵਾਦੀ ਵਾਲਾ ਸਿਖਰ ਨਾਟਕ ਹੈ ਪ੍ਰਯੋਗਵਾਦੀ ਦਾ, ਧੂਣੀ ਦੀ ਅੱਗ ਹੈਗਾ। ਕਪੂਰ ਸਿੰਘ ਘੁੰਮਣ ਦਾ ਪੁਤਲੀ ਘਰ ਹੈਗਾ। ਆਤਮਜੀਤ ਦਾ ਮੈਂ ਤਾਂ ਇੱਕ ਸਰੰਗੀ ਹਾਂ, ਪ੍ਰਯੋਗਵਾਦੀ ਨਾਟਕ ਨੇ ਹੈਗੇ ਇਹ। ਜਾਂਦੇ ਜਾਂਦੇ ਆਪਾਂ ਇਹ ਦੇਖ ਲਏ ਨੇ। ਤਿੰਨ ਚੀਜ਼ਾਂ ਆਪਾਂ ਦੇਖੀਆਂ ਨੇ, ਇਹ ਤਾਂ ਨਿੱਕੀ ਜਿਹੀ ਹੈ ਪ੍ਰਯੋਗਵਾਦੀ। ਦੋ ਚੀਜ਼ਾਂ ਆਪਾਂ ਸਪੈਸ਼ਲ ਤੌਰ ਤੇ ਅੱਜ ਦੇਖੀਆਂ। ਇੱਕ ਤਾਂ ਜਿਹੜਾ ਹੈਗਾ ਪੰਜਾਬੀ ਰੰਗਮੰਚ ਵਿਕਾਸ ਨਾਲ ਜੁੜੀਆਂ ਸੰਸਥਾਵਾਂ ਦੇ ਨਾਂ ਦੇਖੇ ਆ, ਜਿਹੜਾ ਕਿ ਮੈਨੂੰ ਲੱਗਦਾ ਹੈ ਕਿ ਤੁਸੀਂ ਕਿਤੇ ਨਹੀਂ ਸੁਣੇ ਹੋਣਗੇ, ਕਿਉਂਕਿ ਤੁਹਾਨੂੰ ਪੜ੍ਹਾਉਣ ਵਾਲੇ ਨੂੰ ਇਹ ਹੁੰਦਾ ਕਿ ਨਾ ਸਿਲੇਬਸ ਪੂਰਾ ਕਰੀਏ, ਨਵਾਂ ਬੈਚ ਸ਼ੁਰੂ ਕਰੀਏ, ਫੀਸ ਆਈ ਹੋਈ ਹੈ, ਕਾਹਨੂੰ ਉਹਨਾਂ ਨਾਲ ਮੱਥਾ ਮਾਰੀ ਜਾਣਾ। ਮੈਨੂੰ ਇਹ ਹੁੰਦਾ ਕਿ ਤੁਹਾਨੂੰ ਹਰ ਇੱਕ ਚੀਜ਼ ਉਹ ਪਤਾ ਹੋਵੇ ਜਿਹੜੀ ਪੇਪਰ 'ਚ ਆਵੇ। ਜ਼ਰੂਰੀ ਨਹੀਂ ਕਿ ਤੁਸੀਂ ਮੈਨੂੰ ਬੈਚ ਲਿਆ ਜਾਂ ਨਹੀਂ ਲਿਆ, ਪਰ ਤੁਹਾਨੂੰ ਪਤਾ ਹੋਵੇ ਤੇ ਜਦੋਂ ਤੁਸੀਂ ਪੇਪਰ 'ਚ ਬੈਠੋ ਤਾਂ ਤੁਹਾਨੂੰ ਪਤਾ ਹੋਵੇ, ਤਾਂ ਕਿ ਕੋਈ ਨੰਬਰ ਨਾ ਸੁੱਟੇ, ਨੰਬਰ ਨਾ ਸੁੱਟੇ ਤਾਂ ਤੁਹਾਡਾ ਚੁੱਲ੍ਹਾ ਤੁਹਾਨੂੰ ਰੁਜ਼ਗਾਰ ਮਿਲਦਾ ਹੋਵੇ। ਰੁਜ਼ਗਾਰ ਤਾਂ ਹੀ ਮਿਲੂਗਾ ਜੇ ਅਸੀਂ ਪੂਰੀ ਤਿਆਰੀ ਕਰਕੇ ਜਾਵਾਂਗੇ, ਨਹੀਂ ਤਾਂ ਤੁਹਾਨੂੰ ਪਤਾ ਕੰਪੀਟੀਸ਼ਨ ਦਾ ਹਾਲ। ਚਲੋ ਜੀ, ਤੇ ਇੱਕ ਆਪਾਂ ਕੀਤਾ ਹੈਗਾ ਪੰਜਾਬੀ ਨਾਟਕਾਂ ਵੱਲੋਂ ਵਰਤੀਆਂ ਗਈਆਂ ਮੁੱਖ ਨਾਟ ਸ਼ੈਲੀਆਂ 20ਵੀਂ ਸਦੀ ਜਿਹੜੀਆਂ ਜੀ, ਯਥਾਰਥਵਾਦੀ, ਚਿੰਨ੍ਹਵਾਦੀ, ਐਬਸਰਡ ਨਾਟ ਸ਼ੈਲੀ, ਨੁੱਕੜ ਨਾਟ ਸ਼ੈਲੀ, ਪੂਅਰ ਥੀਏਟਰ ਨਾਟ ਸ਼ੈਲੀ ਤੇ ਲੋਕ ਨਾਟ ਸ਼ੈਲੀ ਦਾ ਆਪਾਂ ਜ਼ਿਕਰ ਕੀਤਾ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ। ਚਲੋ ਅੱਜ ਦੀ ਕਲਾਸ ਖਤਮ ਕਰਦੇ ਹਾਂ। ਕੋਈ ਸਲਾਹ ਹੋਵੇ ਦੇਣਾ। ਔਰ ਮੈਂ ਜਿਵੇਂ ਸ਼ੁਰੂ 'ਚ ਹੀ ਕਿਹਾ ਸੀ ਕਿ ਜੇ ਇਹੀ ਹਾਲ ਰਿਹਾ, ਰਿਸਪੌਂਸ ਦੇਖੋ, ਪੰਜ ਜਣੇ ਲਾਈਵ ਨੇ ਮੇਰੇ ਨਾਲ, ਠੀਕ ਹੈ, ਔਰ ਜ਼ਿਆਦਾ ਤੋਂ ਜ਼ਿਆਦਾ ਇਹਦੇ ਆਥਣ ਤੱਕ ਜਿਹੜੇ ਹੈਗੇ ਨੇ 100 ਵੀ ਨਹੀਂ ਟੱਪਦੇ ਹੈਗੇ ਜਿਹੜੇ ਹੈਗੇ। ਮਤਲਬ ਪੜ੍ਹਨ ਵਾਲਿਆਂ ਦਾ ਹਾਲ, ਮੈਂ ਨਹੀਂ ਕਹਿ ਰਿਹਾ ਪੜ੍ਹਨ ਵਾਲੇ ਮਾੜੇ ਆ, ਹੋ ਸਕਦਾ ਮੇਰੇ 'ਚ ਕਮੀ ਹੋਵੇ, ਮੈਂ ਕੋਈ ਚੰਗੀਆਂ ਕਲਾਸਾਂ ਨਾ ਦੇ ਪਾ ਰਿਹਾ ਹੋਵਾਂ। ਤਾਂ ਜੇ ਇਹੀ ਹਾਲ ਰਿਹਾ ਤਾਂ ਆਪਾਂ ਬੰਦ ਕਰ ਦਾਂਗੇ ਫ੍ਰੀ ਵਾਲੀਆਂ ਕਲਾਸਾਂ, ਫਿਰ ਆਪਾਂ ਇਹੀ ਕਲਾਸਾਂ ਪ੍ਰਾਈਵੇਟ ਤੌਰ ਤੇ ਲਾ ਲਿਆ ਕਰਾਂਗੇ ਪੇਡ ਵਾਲਿਆਂ ਲਈ। ਉਹਨਾਂ ਲਈ ਤਾਂ ਦੇਖੋ ਇਹ A to Z ਚੀਜ਼ ਕਰਨੀ ਹੀ ਕਰਨੀ ਹੈ। ਆਪਾਂ ਇਹ ਬੰਦ ਕਰ ਦਾਂਗੇ ਜੇ ਇਹੀ ਹਾਲ ਰਿਹਾ, ਕੋਈ ਸ਼ੇਅਰ ਨਾ ਹੋਇਆ, ਕੋਈ ਲਾਈਕ ਨਾ ਹੋਇਆ। ਮਤਲਬ ਲਾਈਕ ਤਾਂ ਫਿਰ ਵੀ ਰਹਿਣ ਦਿਓ, ਜੇ ਜ਼ਿਆਦਾ ਤੱਕ ਜਿੰਨਾ ਤੱਕ ਮੈਂ ਪਹੁੰਚਾਉਣਾ ਚਾਹੁੰਦਾ ਜ਼ਿਆਦਾ ਤੋਂ ਜ਼ਿਆਦਾ ਤੱਕ ਨਾ ਪਹੁੰਚੀਆਂ ਇਹ ਕਲਾਸਾਂ, ਤੇ ਇਹ ਕਲਾਸਾਂ ਬੰਦ ਹੋ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ, ਮਨੁੱਖਤਾ ਦੀ ਭਲਾਈ ਕਰੋ, ਖੂਬ ਮਿਹਨਤਾਂ ਕਰੋ। ਮਿਲਦੇ ਹਾਂ ਕੱਲ੍ਹ ਦੀ ਕਲਾਸ 'ਚ। ਕੱਲ੍ਹ ਨੂੰ ਆਪਾਂ ਕੀ ਕਰ ਰਹੇ ਹੋਵਾਂਗੇ? ਕੱਲ੍ਹ ਨੂੰ ਆਪਾਂ, ਹਾਂ, ਲਲਿਤ ਨਿਬੰਧ ਕੀ ਹੁੰਦਾ, ਕਦੋਂ ਸ਼ੁਰੂ ਹੋਇਆ, ਕੌਣ ਕੌਣ ਉਹਦੇ ਜਿਹੜੇ ਹੈਗੇ ਨੇ, ਕਿਹਨਾਂ ਨੇ ਲਿਖੇ, ਪ੍ਰਮੁੱਖ ਕਿਤਾਬਾਂ ਕਿਹੜੀਆਂ ਨੇ ਲਲਿਤ ਨਿਬੰਧ ਦੀਆਂ, ਮੁਲਾਕਾਤ ਕੀ ਹੁੰਦੀ ਹੈ, ਕਿੱਥੋਂ ਸ਼ੁਰੂ ਹੋਈ, ਕਿਹੜੀਆਂ ਕਿਹੜੀਆਂ ਕਿਤਾਬਾਂ ਆਈਆਂ, ਉਹ ਤੇ ਕਿਹੜੇ ਕਿਹੜੇ ਰਾਈਟਰ ਨੇ, ਤੇ ਨਿਬੰਧ ਤਾਂ ਚੱਲ ਤੁਹਾਨੂੰ ਪਤਾ ਹੀ ਇੱਕ ਨਿਬੰਧ ਹੈ, ਤਿੰਨਾਂ ਦਾ ਜ਼ਿਕਰ ਕਰਾਂਗੇ ਕੱਲ੍ਹ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ ਦੀ ਕਲਾਸ 'ਚ। ਸ਼ੁਕਰੀਆ। Welcome Lakhvir JIO, welcome Paramjit JIO.